ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਕਸਟਰਡ ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ ਤੇ ਬਿਲਕੁਲ ਬਾਜ਼ਾਰ ਵਰਗੀ ਬਣਦੀ ਹੈ ਤੇ ਆਪਣੇ ਘਰ ਵਿੱਚ ਪਈਆਂ ਚੀਜ਼ਾਂ ਨਾਲ ਹੀ ਆਪਾਂ ਬਣਾਵਾਂਗੇ। ਕੋਈ ਵੀ ਬਾਜ਼ਾਰ ਤੋਂ ਆਪਾਂ ਨੂੰ ਕਰੀਮ ਲਿਆਉਣ ਦੀ ਲੋੜ ਨਹੀਂ, ਬਿਲਕੁਲ ਜਿਹੜੀਆਂ ਚੀਜ਼ਾਂ ਆਪਣੇ ਘਰ ਵਿੱਚ ਆ ਉਹਨਾਂ ਨਾਲ ਹੀ ਬਣ ਜੂਗੀ। ਤੇ ਤੁਸੀਂ ਪੂਰੀ ਵੀਡੀਓ ਦੇਖਿਓ, ਬਹੁਤ ਹੀ ਟੇਸਟੀ ਆਈਸਕ੍ਰੀਮ ਬਣਦੀ ਹੈ ਇਹ ਤੇ ਕਰੀਮੀ ਕਰੀਮੀ ਬਣਦੀ ਹੈ ਵੈਸੇ ਵੀ। ਤੇ ਵੀਡੀਓ ਨੂੰ ਪੂਰੀ ਦੇਖਿਓ ਜੀ ਤੇ ਵੀਡੀਓ ਨੂੰ ਲਾਈਕ ਵੀ ਕਰੋ। ਆਪਾਂ ਨੂੰ ਸਪੋਰਟ ਕਰਨ ਲਈ ਧੰਨਵਾਦ ਜਿਹੜੇ ਆਪਣੀ ਸਪੋਰਟ ਕਰਦੇ ਆ। ਤੇ ਆਪਾਂ ਆਈਸਕ੍ਰੀਮ ਬਣਾਉਣ ਲਈ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਏ ਉਹ ਆਪਾਂ ਵੇਖ ਲੈਂਦੇ ਹਾਂ। ਬਹੁਤ ਹੀ ਕਰੀਮੀ ਜਿਹੀ ਆਈਸਕ੍ਰੀਮ ਬਣਦੀ ਆ ਇਹ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣੀ ਆ। ਤੇ ਉਹਦੇ ਲਈ ਆਪਾਂ ਅੱਧਾ ਕਿਲੋ ਲਿਆ ਜੀ ਦੁੱਧ। ਤੇ ਇਹ ਆਪਾਂ 2 ਵੱਡੇ ਚਮਚੇ ਲਏ ਆ ਮਿਲਕ ਪਾਊਡਰ ਦੇ। ਤੇ ਆਪਾਂ ਦੁੱਧ ਨੂੰ ਉਬਾਲਾ ਦਵਾ ਲਿਆ ਜੀ, ਅੱਧਾ ਕਿਲੋ ਦੁੱਧ ਸੀਗਾ ਜਿਹੜਾ। ਤੇ 2 ਚਮਚੇ ਜਿਹੜੇ ਆਪਾਂ ਸੁੱਕੇ ਦੁੱਧ ਦੇ ਲਏ ਸੀਗੇ ਉਹ ਵੀ ਆਪਾਂ ਇਹਦੇ ਵਿੱਚ ਪਾਤੇ ਆ। ਗਰਮ ਦੁੱਧ ਦੇ ਵਿੱਚ ਹੀ ਆਪਾਂ ਉਹ ਮਿਕਸ ਕੀਤਾ ਸੀਗਾ ਸੁੱਕਾ ਦੁੱਧ। ਤੇ ਇਹਦੇ ਨਾਲ ਜਿਹੜਾ ਫਲੇਵਰ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਆਪਾਂ ਜ਼ਿਆਦਾ ਮਿੱਠੀ ਨਹੀਂ ਬਣਾਉਂਦੇ ਕਿਉਂਕਿ ਆਪਣਾ ਜਿਹੜਾ ਮਿਲਕ ਪਾਊਡਰ ਉਹ ਵੀ ਮਿੱਠਾ ਹੀ ਹੁੰਦਾ ਹੈ। ਤੇ ਆਪਾਂ ਬਿਲਕੁਲ ਹੀ ਥੋੜ੍ਹਾ ਜਿਹਾ ਮਿੱਠਾ ਪਾਇਆ, 3 ਕੁ ਡਲੀਆਂ ਆਪਾਂ ਧਾਗੇ ਵਾਲੀ ਮਿਸ਼ਰੀ ਦੀਆਂ ਪਾਈਆਂ ਜੀ। ਤੇ ਹੁਣ ਆਪਾਂ ਇਹਦੇ ਵਿੱਚ 2 ਵੱਡੇ ਚਮਚੇ ਆ ਜਿਹੜੇ ਉਹ ਪਾਵਾਂ ਜੀ ਕਾਸਟਰਡ ਪਾਊਡਰ ਦੇ, ਕਿਉਂਕਿ ਕਾਸਟਰਡ ਪਾਊਡਰ ਦੀ ਹੈ ਜਿਹੜੀ ਉਹ ਆਈਸਕ੍ਰੀਮ ਬਣਾਉਣੀ ਆ। ਤੇ ਤੁਸੀਂ ਕੋਈ ਵੀ ਫਲੇਵਰ ਲੈ ਸਕਦੇ ਆ ਕਾਸਟਰਡ ਦਾ, ਬਟ ਆਪਾਂ ਵਨੀਲਾ ਫਲੇਵਰ ਲਿਆ ਏ। ਤੇ ਹੁਣ ਆਪਾਂ ਇਹਨੂੰ ਕਾਸਟਰਡ ਪਾਊਡਰ ਪਾਤਾ ਜੇ ਮਿਸ਼ਰਣ ਸੀਗਾ ਜਿਹੜਾ ਆਪਣਾ ਕਾਸਟਰਡ ਪਾਊਡਰ ਦਾ। ਤੇ ਹੁਣ ਆਪਾਂ ਇਹਨੂੰ ਸਲੋ ਸਲੋ ਅੱਗ 'ਤੇ ਨਾ 5-7 ਮਿੰਟ ਆਪਾਂ ਇਹਨਾਂ ਨੂੰ ਪਕਾਵਾਂਗੇ, ਤਾਂ ਕਿ ਜਿਹੜਾ ਆਪਣਾ ਕਾਸਟਰਡ ਪਾਇਆ ਆਪਾਂ ਇਹਦੇ ਵਿੱਚ ਤੇ ਉਹਦਾ ਕੱਚਾਪਣ ਸਾਰਾ ਨਿਕਲ ਜੇ। 7-8 ਮਿੰਟ ਆਪਾਂ ਬਿਲਕੁਲ ਸਲੋ ਸਲੋ ਅੱਗ 'ਤੇ ਇਹਨੂੰ ਹਿਲਾਉਂਦੇ ਹੋਏ ਪਕਾ ਲਿਆ ਏ। ਤੇ ਨਹੀਂ ਤਾਂ ਇਹਨੇ ਥੱਲੇ ਲੱਗ ਜਾਂਦਾ ਏ ਜੇ ਆਪਾਂ ਨਾ ਇਹਨੂੰ ਹਿਲਾ ਕੇ ਤਾਂ। ਤੇ ਸੋਹਣੀ ਲੱਗਣ ਲਈ ਆਪਾਂ ਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਕਲਰ ਫੂਡ ਪਾਇਆ ਆ, ਤਾਂ ਕਿ ਸੋਹਣੀ ਲੱਗੇ, ਥੋੜ੍ਹੀ ਜਿਹੀ ਬਾਜ਼ਾਰ ਵਰਗੀ ਲੱਗੇ, ਨਹੀਂ ਤਾਂ ਇਹਦਾ ਕਲਰ ਥੋੜ੍ਹਾ ਜਿਹਾ ਜ਼ਿਆਦਾ ਹੀ ਲਾਈਟ ਆਉਂਦਾ ਸੀਗਾ। ਤੇ ਆਪਾਂ ਇਹਨੂੰ ਠੰਡਾ ਕਰਕੇ ਨਾ ਹੁਣ ਫਰਿੱਜ ਦੇ ਵਿੱਚ ਰੱਖ ਦਿਆਂਗੇ ਜੀ ਕਿਸੇ ਭਾਂਡੇ ਦੇ ਵਿੱਚ ਪਾ ਕੇ। ਤੇ ਜਦੋਂ ਬਿਲਕੁਲ ਇਹ ਠੰਡਾ ਹੋ ਗਿਆ, ਇਹ ਤੋਂ ਬਾਅਦ ਆਪਾਂ ਇਹਨੂੰ ਮਿਕਸੀ ਦੇ ਵਿੱਚ ਪੀਸਾਂਗੇ ਜੀ।
ਤੇ ਠੰਡਾ ਹੋਣ ਤੋਂ ਬਾਅਦ ਪਹਿਲਾਂ ਆਪਾਂ ਅੱਧੀ ਕੁ ਕੌਲੀ ਮਲਾਈ ਦੀ ਲਈ ਆ ਤੇ ਇਹਨੂੰ ਆਪਾਂ ਮਿਕਸੀ ਦੇ ਵਿੱਚ ਪੂਰੀ ਤਰ੍ਹਾਂ ਹਿਲਾ ਲਾਂਗੇ, ਚਲਾ ਲਾਂਗੇ। ਤੇ 2 ਕੁ ਚਮਚੇ ਆਪਾਂ ਜਿਹੜਾ ਕਸਟਰਡ ਬਣਾ ਕੇ ਰੱਖਿਆ ਸੀ ਉਹਦੇ ਪਾ ਲਏ ਵਿੱਚ ਤੇ ਇਹਨਾਂ ਨੂੰ 4-5 ਵਾਰੀ ਆਪਾਂ ਚਲਾਵਾਂਗੇ, ਜਿਹਦਾ ਚਿਰ ਜਮ੍ਹਾਂ ਕਰੀਮ ਵਰਗੀ ਨਹੀਂ ਬਣ ਜਾਂਦੀ ਇਹ। ਤੇ ਜਦੋਂ ਬਿਲਕੁਲ ਕਰੀਮ ਵਰਗੀ ਬਣ ਗਈ, ਫਿਰ ਆਪਾਂ ਸਾਰਾ ਹੀ ਕਸਟਰਡ ਪਾ ਦਿਆਂਗੇ ਵਿੱਚ ਤੇ ਇਹਨਾਂ ਨੂੰ ਚਲਾ ਲਾਂਗੇ ਮਿਕਸੀ ਨੂੰ, ਜਿੰਨਾ ਚਿਰ ਪੂਰੀ ਝੱਗਦਾਰ ਨਹੀਂ ਬਣ ਜਾਂਦੀ ਉਹ। ਤੇ ਫਿਰ ਆਪਾਂ ਇਹਨਾਂ ਨੂੰ ਜਮਾਉਣ ਲਈ ਰੱਖ ਦਿਆਂਗੇ ਜੀ। ਇਹ ਆਪਾਂ ਦੋ ਪਿਆਲੀਆਂ 'ਚ ਕੁਲਫੀ ਵਾਂਗੂ ਬਣਾਵਾਂਗੇ ਤੇ ਦੂਜੀ icecream ਹੈ ਜਿਹੜੀ ਆਪਾਂ ਉਹ ਡੱਬੇ ਦੇ ਵਿੱਚ ਜਮਾਵਾਂਗੇ। ਤੇ ਪੂਰੀ ਰਾਤ ਲਈ 7 ਤੋਂ 8 ਘੰਟੇ ਆਪਾਂ ਇਹਨੂੰ ਰੱਖਤਾ। ਲਓ ਜੀ, ਤੜਕੇ ਆਪਾਂ ਇਹਨੂੰ ਕੱਢ ਲਿਆ ਸੀਗਾ। ਆਪਣੀ icecream ਬਿਲਕੁਲ ਜੰਮ ਕੇ ਤਿਆਰ ਹੋ ਗਈ ਹੈ। ਬਿਲਕੁਲ ਬਾਜ਼ਾਰ ਵਰਗੀ ਕਰੀਮੀ ਕਰੀਮੀ icecream ਬਣੀ ਆ। ਤੇ ਨਾ ਹੀ ਆਪਾਂ ਬਾਜ਼ਾਰ ਦੇ ਵਿੱਚ ਕੋਈ ਵੀ ਚੀਜ਼ ਲਿਆ ਕੇ ਇਹਦੇ ਵਿੱਚ ਕਰੀਮ ਕਰੂਮ ਨਹੀਂ ਪਾਈ, ਤਾਂ ਆਪਣੇ ਘਰ ਦੀਆਂ ਚੀਜ਼ਾਂ ਨਾਲ ਹੀ ਬਹੁਤ ਹੀ ਟੇਸਟੀ icecream ਬਣ ਕੇ ਤਿਆਰ ਹੋਈ ਸੀ। ਤੁਸੀਂ ਜ਼ਰੂਰ ਖਾਇਓ ਤੇ ਆਪਣੇ ਬੱਚਿਆਂ ਨੂੰ ਵੀ ਖਵਾਇਓ। ਤੇ ਮਿਲਦੇ ਆ ਇੱਕ ਹੋਰ recipe ਦੇ ਨਾਲ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।